ਕਿਸੇ ਨੂੰ ਨਹੀਂ ਫਾਇਦਾ ਹੋ ਰਿਹਾ। ਇਹ ਵਾਲੇ ਜੁੰਡਲੇ ਵਾਲੇ ਵਾਲੇ ਤਾੜੀਆਂ ਮਾਰ ਕੇ ਤੋਂ ਚਲੇ ਜਾਂਦੇ ਨੇ, ਲੋਕ ਸੜਕਾਂ 'ਤੇ ਫੇਰ ਰੁਲਦੇ ਰਹਿੰਦੇ ਨੇ। ਇਸ ਕਰਕੇ ਮੈਨੂੰ ਤਾਂ ਕੋਈ ਲੱਗਦਾ ਨਹੀਂ ਇਹ ਸਰਕਾਰਾਂ ਤੋਂ ਕੋਈ ਉਮੀਦ ਹੈ। ਇਹਦਾ ਇਹ ਬੁਰਾ ਹਾਲ ਹੈ। ਕਿਸੇ ਨੂੰ ਇੱਥੇ ਹੀ ਇਹਨਾਂ ਨੇ ਨੌਕਰੀ ਕੀ ਕੁਛ ਵੀ ਨਹੀਂ ਦਿੱਤਾ। ਆਟਾ ਦਾਲ ਦੀ ਸਕੀਮਾਂ ਕਰਦੇ ਕਰਦੇ।
ਕੁਝ ਗੱਲ ਇਹ ਹੈ, ਜਿਹੜਾ ਰਿਲਾਇੰਸ ਹੋ ਰਿਹਾ ਹੈ, ਇਹ ਇੱਕ ਡਰਾਮੇਬਾਜ਼ੀ ਹੈ।
ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਬਿਲਕੁਲ ਨੇੜੇ ਆ। ਹਰ ਸਟੇਟ ਦੇ ਵਿੱਚ ਰਾਜਨੀਤਿਕ ਸਮੀਕਰਨ ਨੇ ਜਿਹੜੇ ਉਹ ਬਦਲ ਰਹੇ ਨੇ, ਕਿਉਂਕਿ ਇੱਕ ਵੱਡਾ ਗੱਠਜੋੜ ਜਿਹੜਾ ਹੋਣ ਜਾ ਰਿਹਾ ਹੈਗਾ ਮੋਦੀ ਸਰਕਾਰ ਦੇ ਖਿਲਾਫ, ਯਾਨੀ ਕਿ ਭਾਜਪਾ ਦੇ ਖਿਲਾਫ ਇਕਜੁੱਟ ਹੋਣ ਦੇ ਲਈ। ਭਾਵੇਂ ਕਿ ਹਰਿਆਣਾ ਹੋਵੇ, ਰਾਜਸਥਾਨ ਹੋਵੇ, ਪੰਜਾਬ ਹੋਵੇ, ਦਿੱਲੀ ਹੋਵੇ, ਜਿਹੜੀਆਂ ਬਾਕੀ ਜਿਹੜੀਆਂ ਛੋਟੀਆਂ ਪਾਰਟੀਆਂ ਸੀ ਜਾਂ ਖੇਤਰੀ ਪਾਰਟੀਆਂ ਸੀ, ਉਹ ਇਕੱਠੇ ਹੋ ਕੇ ਇੱਕ ਮੰਚ ਤੇ ਉੱਪਰ ਆ ਰਹੀਆਂ ਨੇ। ਜਿਹੜਾ ਇੰਡੀਆ ਅਲਾਇੰਸ ਜਿਹੜਾ ਬਣਨ ਜਾ ਰਿਹਾ ਹੈਗਾ, ਲਗਭਗ ਸਭ ਕੁਝ ਮੁਕੰਮਲ ਹੋ ਚੁੱਕਿਆ। ਹੁਣ ਜਿਹੜੀ ਗੱਲ ਹੈ ਉਹ ਸੀਟ ਸ਼ੇਅਰਿੰਗ ਦੇ ਉੱਪਰ ਜਿਹੜੀ ਬਣੀ ਹੋਈ ਆ, ਕਿਸ ਪਾਰਟੀ ਨੂੰ ਕਿੰਨੀਆਂ ਸੀਟਾਂ ਮਿਲਣਗੀਆਂ, ਯਾਨੀ ਕਿ ਕਿਸ ਸਟੇਟ ਦੇ ਵਿੱਚ ਕਿਹੜੀ ਪਾਰਟੀ ਦਾ ਦਾਅਵੇਦਾਰੀ ਜ਼ਿਆਦਾ ਹੈਗੀ ਜਾਂ ਉਹ ਮਜ਼ਬੂਤ ਹੈ, ਉੱਥੇ ਉਸ ਨੂੰ ਜ਼ਿਆਦਾ ਸੀਟਾਂ ਮਿਲਣਗੀਆਂ ਜਾਂ ਘੱਟ ਮਿਲਣਗੀਆਂ। ਇਸ ਨੂੰ ਲੈ ਕੇ ਆਮ ਲੋਕ ਕੀ ਸੋਚਦੇ ਨੇ, ਕਿਉਂਕਿ ਜਿਹੜੀ ਵੋਟ ਪਾਉਣੀ ਹੁੰਦੀ ਹੈ ਉਹ ਆਮ ਲੋਕਾਂ ਨੇ ਪਾਉਣੀ ਹੁੰਦੀ ਹੈ। ਕਿਉਂਕਿ ਆਮ ਤੌਰ ਤੇ ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਕਾਂਗਰਸ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਭਾਜਪਾ ਦੀ, ਜੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਤਾਂ ਚਾਰ ਪਾਰਟੀਆਂ ਨੇ। ਪਹਿਲਾਂ ਆਮ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਭਾਜਪਾ ਦੇ ਨਾਲ ਗੱਠਜੋੜ ਸੀ, ਤਾਂ ਉਸ ਤੋਂ ਬਾਅਦ ਕਾਂਗਰਸ ਜਿਹੜੀ ਟੱਕਰ ਦੇ ਵਿੱਚ ਹੁੰਦੀ ਸੀ, ਤੇ ਉਸ ਤੋਂ ਬਾਅਦ ਲੇਕਿਨ ਹੁਣ ਪਿਛਲੀ ਵਾਰ ਆਮ ਆਦਮੀ ਪਾਰਟੀ ਵੱਡੇ ਪੱਧਰ ਤੇ ਸਾਹਮਣੇ ਆਈ, ਕਿਉਂਕਿ ਬਾਨਵੇਂ ਸੀਟਾਂ ਮਿਲੀਆਂ, ਜਿਹੜਾ ਕਿ ਵੱਡਾ ਇੱਕ ਬਹੁਮਤ ਉਹਨਾਂ ਕੋਲ ਆ। ਪਰ ਹੁਣ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਕਹਿ ਰਹੀ ਹੈ ਕਿ ਅਸੀਂ ਇਕੱਠੇ ਲੜ ਰਲ ਕੇ ਚੋਣਾਂ ਨਹੀਂ ਲੜਾਂਗੇ, ਪਰ ਦਿੱਲੀ ਦੀਆਂ ਤਸਵੀਰਾਂ ਕੁਝ ਹੋਰ ਬਿਆਨ ਕਰਦੀਆਂ ਨੇ। ਅਸੀਂ ਸੰਗਰੂਰ ਖੜ੍ਹੇ ਹਾਂ, ਸੰਗਰੂਰ ਦੇ ਲੋਕ ਕੀ ਸੋਚਦੇ ਨੇ? ਮੇਰੇ ਪਿੱਛੇ ਜੋ ਤਸਵੀਰਾਂ ਤੁਹਾਨੂੰ ਦੇਖ ਰਹੀਆਂ ਨੇ, ਇਹ ਉਹ ਪੜ੍ਹਿਆ ਲਿਖਿਆ ਵਰਗ ਹੈ ਜਿਨ੍ਹਾਂ ਨੇ ਵੱਖ-ਵੱਖ ਵਿਭਾਗਾਂ ਦੇ ਵਿੱਚ ਨੌਕਰੀਆਂ ਕੀਤੀਆਂ ਨੇ, ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਉਹਨਾਂ ਨੇ ਚੰਗੀ ਤਰ੍ਹਾਂ ਦੇਖਿਆ ਹੈਗਾ, ਕਿਉਂਕਿ ਉਹਨਾਂ ਸਰਕਾਰਾਂ ਦੇ ਨਾਲ ਉਹਨਾਂ ਨੇ ਕੰਮਕਾਰ ਕਰਿਆ, ਕਾਫੀ ਲੰਮਾ ਤਜਰਬਾ ਹੈਗਾ ਉਹਨਾਂ ਦਾ, ਕਈ ਸਾਲਾਂ ਦਾ ਤਜਰਬਾ ਹੈਗਾ। ਉਹ ਕੀ ਸੋਚਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਅਲਾਇੰਸ ਨੂੰ ਦੇਖ ਕੇ ਕੀ ਫਾਇਦਾ ਹੋਏਗਾ ਜਾਂ ਨੁਕਸਾਨ। ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ ਜੀ?
ਮੈਂ Jagdish Sharma, all pension welfare ਜ਼ਿਲ੍ਹੇ Sangrur ਦਾ ਸਰਪ੍ਰਸਤ ਹਾਂ ਔਰ ਪੰਜਾਬ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ।
ਅੱਛਾ, ਜਿਵੇਂ ਮੈਂ ਜ਼ਿਕਰ ਕਰਿਆ ਕਿ ਤੁਸੀਂ ਸਾਰੇ ਹੀ ਵੱਖੋ ਵੱਖ ਸਰਕਾਰਾਂ ਸਮੇਂ ਕੰਮ ਕਰਦੇ ਰਹੇ ਹੋਗੇ, ਨੌਕਰੀ ਕੀਤੀ ਹੈਗੀ, ਬਖੂਬੀ ਤੌਰ ਤੇ ਜਾਣਦੇ ਹੋ। ਹੁਣ ਅਕਸਰ ਜਦੋਂ ਹੁਣ ਤੁਸੀਂ ਵਿਹਲੇ ਬੈਠਦੇ ਹੋ, ਇੱਥੇ ਆ ਕੇ ਅਖਬਾਰਾਂ ਪੜ੍ਹਦੇ ਹੋ, ਟੀਵੀ ਦੇਖਦੇ ਹੋਗੇ, ਤਾਂ ਤੁਹਾਨੂੰ ਇੱਕ ਚਰਚਾ ਨਜ਼ਰ ਆਉਂਦੀ ਹੋਏਗੀ, ਹੁਣ ਇੱਕ ਗੱਠਜੋੜ ਹੋਣ ਜਾ ਰਿਹਾ, ਪਹਿਲਾਂ ਤਾਂ ਕਿਵੇਂ ਦੇਖਦੇ ਹੋ?
ਹਾਂ ਸਰ, ਇਹ ਬੇਨਤੀ ਮੈਂ ਇਹ ਕਰਨਾ ਚਾਹੁੰਦਾ, ਪਹਿਲੀ ਗੱਲ ਤਾਂ ਇਹ ਚੋਣਾਂ ਜੋ ਹੋ ਰਹੀਆਂ ਨੇ ਉਹ ਲੋਕ ਸਭਾ ਦੀ ਚੋਣਾਂ ਨੇ। ਲੋਕ ਸਭਾ ਦਾ ਜਿਹੜਾ ਅਸਰ ਹੈ ਉਹ ਸਾਰੇ ਹਿੰਦੁਸਤਾਨ 'ਤੇ ਪੈਣਾ। ਜਿਹੜੀਆਂ ਖੇਤਰੀ ਪਾਰਟੀਆਂ ਨੇ, ਉਹ ਉਹਨਾਂ ਦਾ ਜਿਹੜਾ ਅਸੈਸੀਨੇਸ਼ਨ ਕਰਦੇ ਹਾਂ ਜਾਂ ਉਹਨਾਂ ਬਾਰੇ ਸੋਚਦੇ ਹਾਂ ਅਸੀਂ, ਤਾਂ ਉਦੋਂ ਸੋਚਾਂਗੇ ਜਦੋਂ ਇੱਥੇ ਰਾਜ ਆਪਣੀਆਂ ਵਿਧਾਨ ਸਭਾ ਦੀ ਚੋਣਾਂ ਹੋਣਗੀਆਂ। ਲੇਕਿਨ ਹੁਣ ਜੇ ਅਸੀਂ ਹਿੰਦੁਸਤਾਨ ਦੇ ਲੈਵਲ ਦੇ ਉੱਤੇ ਸਾਰੇ ਵਰਗ ਦੇ ਉੱਤੇ ਸਾਰੇ ਛੋਟੇ ਵੱਡੇ ਕਰਮਚਾਰੀ, ਮੁਲਾਜ਼ਮ, ਮਜ਼ਦੂਰ, ਕਿਸਾਨ, ਇਹਨਾਂ ਦੇ ਜਿਹੜਾ ਅਸਰ ਪੈਣਾ ਹੈ ਉਹ ਚੋਣਾਂ ਦਾ ਪੈਣਾ। ਉੱਥੇ ਦਸ ਸਾਲ ਹੋ ਗਏ ਸਾਡੀ ਉਸ ਸੈਂਟਰ ਦੀ ਸਰਕਾਰ ਨੂੰ ਕੰਮ ਕਰਦਿਆਂ ਨੂੰ। ਇਹ ਦਸਾਂ ਸਾਲਾਂ ਦੇ ਵਿੱਚ ਉਹਨੇ ਮਹਿੰਗਾਈ ਖਤਮ ਨਹੀਂ ਕੀਤੀ, ਬੇਰੁਜ਼ਗਾਰੀ ਖਤਮ ਨਹੀਂ ਕੀਤੀ, ਔਰ ਲੋਕਾਂ ਦੇ ਜਿਹੜਾ ਪ੍ਰਾਈਵੇਟੇਸ਼ਨ ਵਾਧਾ ਹੋਇਆ, ਲੋਕਾਂ ਦੇ ਜੇ ਅੱਠ ਘੰਟੇ ਦਾ ਘੰਟਾ ਸੀ ਬਾਰਾਂ ਘੰਟੇ ਡਿਊਟੀਆਂ ਕਰਨ ਦੇ ਮਜ਼ਦੂਰ ਕਾਰਖਾਨੇ ਦੇ ਵਿੱਚ ਮਜਬੂਰ ਕਰਤੇ, ਔਰ ਪਾਰਟੀਆਂ ਜਿਹੜੀਆਂ ਸਿਆਸੀ ਪਾਰਟੀਆਂ ਦੇ ਨਾਲ ਉਹਨਾਂ ਦਾ ਆਪਣਾ ਜਿਹੜਾ ਸੀ ਵਰਤਾਅ ਜਿਹੜਾ ਸੀ ਉਹ ਲੋਕ ਹਿੱਤ ਨਹੀਂ ਰਿਹਾ, ਜਾਂ ਸਾਡਾ ਪਿਛਲਾ ਤਜਰਬਾ ਕਰਦਾ। ਅਸੀਂ ਆਮ ਇੱਥੇ ਗੱਲਾਂ ਸੁਣਦੇ ਹਾਂ, ਲੋਕ ਕਰਦੇ ਵੀ ਨੇ ਵੀ ਉਹ ਪਾਰਟੀ ਨੇ ਜਿੰਨੇ ਵੀ ਰੇਲਵੇ ਪ੍ਰਾਈਵੇਟ, ਆਪਣਾ ਟੈਲੀਫੋਨ ਵਿਭਾਗ ਖਤਮ, ਸੜਕਾਂ ਜਿਹੜੀਆਂ ਸੀਆਂ ਇਹਨਾਂ ਨੂੰ ਪ੍ਰਾਈਵੇਟ ਟੋਲ ਪਲਾਜ਼ਾ ਦੇ ਠੇਕੇ 'ਤੇ ਦੇ ਦਿੱਤੇ। ਮਤਲਬ ਕੋਈ ਚੀਜ਼ ਐਸੀ ਲੋਕ ਹਿੱਤ ਵਾਲੀ ਨਹੀਂ ਮੌਜੂਦ ਨਜ਼ਰ ਆਉਂਦੀ ਜਿਹੜੀ ਕਿ ਉਹਨੇ ਪ੍ਰਾਈਵੇਟ ਵੱਲ ਨਾ ਧੱਕੀ ਹੋਵੇ, ਜਿਹਦੇ ਨਾਲ ਪਬਲਿਕ ਸੈਕਟਰ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਦਾ ਅਸੀਂ ਮਾਰ ਹੇਠ ਅਸੀਂ ਜਿਹੜੇ ਮੁਲਾਜ਼ਮ, ਪੈਨਸ਼ਨ ਦੇ ਮਜ਼ਦੂਰ ਹਾਂ, ਉਹਦੇ ਹੇਠ ਅਸੀਂ ਆਏ ਹੋਏ ਹਾਂ। ਉਦਾਹਰਨ ਦੇ ਤੌਰ 'ਤੇ ਅਸੀਂ ਗੱਲ ਕਰਦੇ ਹਾਂ ਕਿ ਸੈਂਟਰ ਗੌਰਮੈਂਟ ਨੇ ਜਿੱਦਾਂ ਚੌਦਾਂ ਸਰਕਾਰ ਬਣੀ ਸੈਂਟਰ ਦੀ, ਤਾਂ ਉਦੋਂ ਸਾਢੇ ਚਾਰ ਸੌ ਰੁਪਏ ਸਿਲੰਡਰ ਗੈਸ ਦਾ ਸੀ। ਅੱਜ ਉਹੀ ਗੈਸ ਦਾ ਸਿਲੰਡਰ ਜਿਹੜਾ ਸੀ ਹਜ਼ਾਰ ਰੁਪਏ ਦਾ ਮਿਲਦਾ, ਗਿਆਰਾਂ ਸੌ ਦਾ ਰੁਪਏ ਮਿਲਦਾ। ਔਰ ਜਿਹੜਾ ਦੂਜਾ ਉਹਨੇ ਕਿਹਾ ਵੀ ਲੇਡੀਜ਼ ਨੂੰ ਅਸੀਂ ਫ੍ਰੀ ਸਿਲੰਡਰ ਦੇ ਕੇ ਉਹਨਾਂ ਨੂੰ ਕਰਾਂਗੇ, ਉਹ ਵਿਚਾਰੇ ਸਿਲੰਡਰ ਜਿਹੜਾ ਹਜ਼ਾਰ ਰੁਪਏ ਦਾ ਉਹ ਮੁਫਤ ਨਹੀਂ ਦਿੱਤਾ, ਉਹ ਹਜ਼ਾਰ ਰੁਪਇਆ ਸਿਲੰਡਰ ਲਿਆ ਲੈਣ ਤੋਂ ਮਜਬੂਰ ਨੇ, ਕਿਤੇ ਲੈ ਨਹੀਂ ਸਕਦੇ। ਅੱਜ ਵੀ ਉਹ ਡੱਕੇ ਚੁੱਕੇ ਟੁੱਕੇ ਇੱਧਰੋਂ ਚੁੱਕ ਕੇ ਆਪਣੀ ਰੋਟੀ ਦਾ ਆਪਣਾ ਢਾਂਚਾ ਕਰਦੇ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸੂਬੇ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਉਹ ਜਿਹੜਾ ਸਾਂਝਾ ਫਰੰਟ ਬਣ ਰਿਹਾ ਜਾਂ ਉਹ ਸੋਚ ਰਹੇ ਨੇ, ਉਹ ਸਾਡੇ ਲੋਕਾਂ 'ਚ ਹਿੱਤ 'ਚ ਹੋਊਗਾ। ਜਦ ਕਿ ਸੈਂਟਰ ਦੀ ਸਰਕਾਰ ਚੇਂਜ ਆਊਗੀ, ਚੇਂਜ ਆਉਣ ਦੇ ਨਾਲ ਲੋਕਾਂ ਨੂੰ ਇਹ ਅਹਿਸਾਸ ਹੋਊਗਾ ਵੀ ਜਿਹੜਾ ਮਾੜਾ ਪ੍ਰਸ਼ਾਸਕ ਤੀ ਉਸ ਨੂੰ ਚੇਂਜ ਕਰਕੇ ਚੰਗੇ ਲਿਆਉਣ ਦਾ ਯਤਨ ਕਰਾਂਗੇ, ਤਾਂ ਕਿ ਆਉਣ ਵਾਲੇ ਲੋਕ ਜਿਹੜੇ ਆਉਣਗੇ ਉਹ ਵੀ ਸੋਚਣਗੇ ਵੀ ਇਹਨਾਂ ਨੂੰ ਕਿਉਂ ਲਾਹਿਆ ਗਿਆ। ਇਸ ਕਰਕੇ ਅਸੀਂ ਜ਼ਰੂਰੀ ਹੈ ਵੀ ਉੱਥੇ ਤਬਦੀਲੀ ਆਉਣੀ ਜ਼ਰੂਰੀ ਹੈ। ਇਹ ਜਿਹੜਾ ਅਲਾਇੰਸ ਬਣ ਰਿਹਾ ਇਹ ਲੋਕਾਂ ਦੇ ਹਿੱਤ 'ਚ ਹੋਊਗਾ, ਇਹ ਸਾਨੂੰ ਆਸ ਹੈ।
ਕਿਵੇਂ ਦੇਖਦੇ ਹੋ ਜੀ ਅਲਾਇੰਸ ਨੂੰ, ਕਿਵੇਂ ਦੇਖਦੇ ਹੋ ਕਿ ਜਦੋਂ ਦੋਨੋਂ ਪਾਰਟੀਆਂ ਨੇ, ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਲ ਕरें ਆਪਾਂ ਪੰਜਾਬ ਦੇ ਕਰਦੇ ਹਾਂ, ਪਰ ਕਾਂਗਰਸ ਕਹਿ ਰਹੀ ਹੈ ਅਸੀਂ ਰਲ ਕੇ ਚੋਣਾਂ ਨਹੀਂ ਲੜेंਗੇ, ਪਰ ਦਿੱਲੀ ਵਾਲੇ ਸਮੀਕਰਨ ਕੁਝ ਹੋਰ ਲੱਗਦੇ ਨੇ ਕਿ ਰਲ ਕੇ ਚੋਣਾਂ ਲੜੀਆਂ ਜਾਣਗੀਆਂ।
ਅਸੀਂ ਤਾਂ ਇਹ ਕਹਿਣਾ ਜੀ, ਇਹ ਜਿਹੜੀਆਂ ਦੋਨੇ ਸਰਕਾਰਾਂ ਨੇ ਇਹ ਲੋਕਾਂ ਨੂੰ ਜੁੰਡਲਾ ਬਣਾ ਰਹੀਆਂ ਨੇ, ਇਹਨਾਂ ਨਾਲ ਕਿਸੇ ਨੂੰ ਨਹੀਂ ਫਾਇਦਾ ਹੋ ਰਿਹਾ। ਇਹ ਵਾਲੀ ਜੁੰਡਲੇ ਵਾਲੀ ਵਾਲੇ ਤਾੜੀਆਂ ਮਾਰ ਕੇ ਤੇ ਚਲੇ ਜਾਂਦੇ ਨੇ, ਲੋਕ ਸੜਕਾਂ 'ਤੇ ਫੇਰ ਰੁਲਦੇ ਰਹਿੰਦੇ ਨੇ। ਇਸ ਕਰਕੇ ਮੈਨੂੰ ਤਾਂ ਕੋਈ ਲੱਗਦਾ ਨਹੀਂ ਇਹ ਸਰਕਾਰਾਂ ਤੋਂ ਕੋਈ ਉਮੀਦ ਹੈ। ਭੁੱਖ ਭਿਆਖੀ
ਕਿਵੇਂ ਦੇਖਦੇ ਹੋ ਜੇ ਅਲੱਗ-ਅਲੱਗ ਚੋਣਾਂ ਲੜੀਆਂ ਜਾਣ, ਕਾਂਗਰਸ ਅਲੱਗ ਲੜਦੀ ਆ, ਆਪ ਆਦਮੀ ਅਲੱਗ ਲੜਦੀ ਆ, ਮਿਲ ਕੇ ਲੜਦੀਆਂ ਨੇ, ਤਾਂ ਤੁਹਾਡੇ ਤੁਸੀਂ ਉਰੇ ਚਰਚਾ ਕਰਦੇ ਹੋ, ਤੁਹਾਡੇ ਹਿਸਾਬ ਦੇ ਨਾਲ ਕਿੰਨਾ ਕੀ ਅਸਰ ਦੇਖਣ ਨੂੰ ਮਿਲੇਗਾ, ਕੀ ਮਜ਼ਬੂਤ ਹੋਊਗਾ?
ਕਾਂਗਰਸ ਮਜ਼ਬੂਤ ਹੋ ਸਕਦੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਜੇ ਦੂਜੀਆਂ ਜੁੰਡੇ ਵਾਲੀ ਸਰਕਾਰਾਂ ਤਾਂ ਤਾੜੀ ਮਾਰੀ ਜਾਂਦੀਆਂ ਨੇ ਤੇ ਲੋਕ ਲੜੀ ਜਾਂਦੇ ਨੇ। ਆਮ ਪਾਰਟੀ ਦਾ ਇਹ ਬੁਰਾ ਹਾਲ ਹੈ। ਕਿਸੇ ਨੂੰ ਇੱਥੇ ਹੀ ਇਹਨਾਂ ਨੇ ਨੌਕਰੀ ਕੀ ਕੁਝ ਵੀ ਨਹੀਂ ਦਿੱਤਾ। ਆਟਾ ਦਾਲ ਦੀ ਸਕੀਮਾਂ ਕਰਦੇ ਕਰਦੇ ਦੇਸ਼ ਨੂੰ ਭੁੰਜੇ ਲਾ ਕੇ।
ਪਰ ਬਹੁਤ ਕੁਝ ਦਿੱਤਾ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਿਜਲੀ ਫ੍ਰੀ ਆ ਰਹੀ ਹੈ, ਕਿ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੂੰ ਜ਼ੀਰੋ ਬੈਲੈਂਸ ਬਿੱਲ ਆ ਰਿਹਾ ਹੈਗਾ, ਹੋਰ ਚੀਜ਼ਾਂ ਸਹੂਲਤਾਂ ਨੇ, ਘਰ ਘਰ ਜਾ ਕੇ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ।
ਬਿਜਲੀ ਨਾਲ ਤਾਂ ਦੇਖੋ ਜੀ ਪੇਟ ਨਹੀਂ ਭਰਨਾ, ਆਖਰ ਨੂੰ ਪੇਟ ਤਾਂ ਰੋਟੀ ਖਾ ਕੇ ਭਰਨਾ ਕਹਿੰਦਾ।
ਪਰ ਇੱਕ ਵੱਡਾ ਖਰਚਾ ਤਾਂ ਬਿਜਲੀ ਦਾ ਹੁੰਦਾ ਨਾ।
ਨਾਲੇ ਬਿਜਲੀ ਤਾਂ ਅੱਗੇ ਕਿਹੜਾ ਦੀਵੇ ਨਹੀਂ ਜਗਦੇ ਸੀ, ਅਸੀਂ ਦੀਵੇ ਨਾਲ ਵੀ ਰੋਟੀਆਂ ਲਾਈਆਂ ਨੇ, ਇਹ ਤਾਂ ਕੋਈ ਚੱਕਰ ਨਹੀਂ। ਚੁੱਲ੍ਹਿਆਂ 'ਤੇ ਵੀ ਰੋਟੀਆਂ ਲਾਈਆਂ ਨੇ, ਹੁਣ ਕਿਹੜਾ ਕੋਈ ਗੱਲ ਕੋਈ ਖਾਸ ਗੱਲ ਨਹੀਂ ਹੈ, ਤਬਦੀਲੀ ਹੈ।
ਨੌਕਰੀਆਂ ਸਰਕਾਰ ਕਹਿ ਰਹੀ ਹੈ ਕਿ ਦੇ ਰਹੇ ਹਾਂ ਅਸੀਂ।
ਮੈਨੂੰ ਤਾਂ ਕਿਸੇ ਨੇ ਨਹੀਂ ਅੱਜ ਹੀ ਇੰਨੇ ਇੰਨਾ ਮੈਨੂੰ ਤਾਂ ਉਮਰ ਹੋ ਗਈ ਜੀ, ਤੇ ਚਾਲੀ ਸਾਲ ਦੀ ਉਮਰ ਹੋ ਗਈ, ਕਿਸੇ ਆਹ ਸਰਕਾਰ ਨੇ ਤਾਂ ਨੌਕਰੀ ਕਿਸੇ ਨੂੰ ਦਿੱਤੀ ਨਹੀਂ।
ਹਰ ਰੋਜ਼ ਟੀਵੀ ਤੇ ਦੇਖਦੇ ਹਾਂ, ਹਰ ਰੋਜ਼ ਨੋਟੀ ਜਿਹੜੇ ਪੱਤਰ ਦਿੱਤੇ ਜਾਂਦੇ ਨੇ, ਨਿਯੁਕਤੀ ਪੱਤਰ ਦਿੱਤੇ ਜਾਂਦੇ ਨੇ।
ਇਹ ਟੀਵੀ ਤੇ ਉਹਨਾਂ ਨੂੰ ਦਿੱਤਾ ਜਾਂਦਾ ਨੇ, ਇਹ ਠੇਕੇਦਾਰੀ ਸਿਸਟਮ 'ਚ ਨੇ, ਉਹਨੂੰ ਦਸ ਹਜ਼ਾਰ ਤੋਂ ਵੱਧ ਦੇ ਨਹੀਂ ਸਕਦੇ, ਆਪਦੇ ਜਵਾਕ ਨੂੰ ਉਹ ਨਹੀਂ ਪੜ੍ਹਾ ਸਕਦੇ, ਸਕੂਲ 'ਚ ਉਹ ਨਹੀਂ ਜਾ ਸਕਦੇ। ਇਹ ਬੇਰੁਜ਼ਗਾਰਾਂ ਨੇ ਭੱਠਾ ਬਿਠਾਤਾ ਹਿੰਦੁਸਤਾਨ ਦਾ, ਇਹ ਰਲ ਮਿਲ ਕੇ ਬਸ।
ਬਿਲਕੁਲ।
ਧੰਨਵਾਦ।
ਕਿਵੇਂ ਦੇਖਦੇ ਹੋ ਤੁਸੀਂ ਬਾਪੂ ਜੀ, ਕਿਉਂਕਿ ਬਹੁਤ ਲੰਮਾ ਤਜਰਬਾ ਹੋ ਗਿਆ ਤੁਹਾਡਾ, ਬਹੁਤ ਜ਼ਿੰਦਗੀ ਬਹੁਤ ਸਰਕਾਰਾਂ ਦੇਖੀਆਂ ਹੋਣਗੀਆਂ ਤੁਸੀਂ, ਜੇ ਹੁਣ ਇਕੱਠੇ ਲੜ ਕੇ ਭਾਜਪਾ ਦੇ ਖਿਲਾਫ ਚੋਣ ਲੜਨਾ?
ਤੇ ਕੁਝ ਗੱਲ ਇਹ ਹੈ, ਜਿਹੜਾ ਰਿਲਾਇੰਸ ਹੋ ਰਿਹਾ ਹੈ, ਇਹ ਇੱਕ ਡਰਾਮੇਬਾਜ਼ੀ ਹੈ। ਪੰਜਾਬ ਦੇ ਵਿੱਚ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੋਕਾਂ ਦੇ ਵਫਾਦਾਰ ਰਹੀ ਹੈ। ਜੇ ਅਸੀਂ ਪਿਛਲੀ ਉਹਨਾਂ ਦੀਆਂ ਗੱਲਾਂ ਨੂੰ ਦੇਖੀਏ, ਜਿੰਨੀਆਂ ਸਕੀਮਾਂ ਨੇ, ਆਟਾ ਦਾਲ ਸਕੀਮਾਂ ਨੇ ਜਾਂ ਹੋਰ ਨੇ, ਕਿਸਾਨਾਂ ਦੇ ਬਿੱਲ ਮਾਫ ਕਰਨੇ ਜਾਂ ਹੋਰ ਜਿੰਨੀਆਂ ਵੀ ਉਹਨਾਂ ਦੀਆਂ ਪਾਲਿਸੀਆਂ ਨੇ, ਤਕਰੀਬਨ ਉਹ ਬਾਦਲ ਸਾਹਿਬ ਦੀਆਂ ਪਾਲਿਸੀਆਂ ਨੂੰ ਹਿੰਦੁਸਤਾਨ ਵਿੱਚ ਲਾਗੂ ਕਰਨ ਲੱਗੇ ਨੇ। ਇਸ ਕਰਕੇ ਅਸੀਂ ਤਾਂ ਇਹ ਚਾਹੁੰਦੇ ਵੀ ਸਾਡੇ ਇੱਥੇ ਖੇਤਰੀ ਪਾਰਟੀ ਪੰਜਾਬ ਦੇ ਹਿੱਤ ਵਾਸਤੇ ਸ਼੍ਰੋਮਣੀ ਅਕਾਲੀ ਦਲ ਹੋਣਾ ਚਾਹੀਦਾ।
ਬਿਲਕੁਲ। ਬਾਪੂ ਜੀ, ਕਿਵੇਂ ਦੇਖਦੇ ਹੋ ਤੁਸੀਂ, ਤੁਹਾਡਾ ਤੁਹਾਡਾ ਕੀ ਤਜਰਬਾ ਕਹਿੰਦਾ ਜੀ, ਤਜਰਬਾ ਉਰੇ ਬੈਠ ਕੇ ਦੇਖਦੇ ਹੋ ਕਿ ਹੁਣ ਹਰ ਸਟੇਟ ਦੇ ਵਿੱਚ, ਪੰਜਾਬ ਦੇ ਵਿੱਚ ਗੱਲ ਨਿਕਲ ਕੇ ਆ ਰਹੀ ਹੈ ਕਿ ਛੇ ਸੀਟਾਂ ਜਿਹੜੀਆਂ ਕਾਂਗਰਸ ਨੂੰ ਦਿੱਤੀਆਂ ਜਾਣ, ਬਾਕੀ ਆਮ ਆਦਮੀ ਪਾਰਟੀ।
ਅਸੀਂ ਤਾਂ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਪਸੰਦ ਕਰਦੇ ਹਾਂ ਜੀ। ਇਹ ਪਾਰਟੀ ਇਹੋ ਜਿਹੀ ਹੈ, ਇਹਨਾਂ ਨੇ ਮੁਲਾਜ਼ਮਾਂ ਦੀਆਂ ਮੰਗਾਂ ਮੰਨੀਆਂ ਨੇ, ਇਹਨਾਂ ਨੇ ਹੋਰ ਵੀ ਮਤਲਬ ਕਿ ਪਬਲਿਕ ਲੈਵਲ ਦੇ ਮੁਲਾਜ਼ਮਾਂ ਲੈਵਲ ਦੇ ਬਹੁਤ।
ਅਲਾਇੰਸ ਨੂੰ ਕਿਵੇਂ ਦੇਖਦੇ ਹੋ ਕਿ ਅਲਾਇੰਸ ਦਾ ਅਸਰ ਹੋਊਗਾ? ਮੈਂ ਉਹ ਉਹਦੀ ਗੱਲ ਕਰਦਾ ਕਿ ਪਾਰਟੀ ਸਰਕਾਰ ਜਿਹਦੀ ਮਰਜ਼ੀ ਬਣੇ, ਕਿ ਅਗਰ ਦੋਨੋਂ ਪਾਰਟੀਆਂ ਰਲ ਕੇ ਲੜਦੀਆਂ ਨੇ ਜਾਂ ਅੱਡ ਅੱਡ ਲੜਦੀਆਂ ਨੇ, ਕੋਈ ਫਾਇਦਾ ਹੋਏਗਾ? ਆਮ ਲੋਕ ਕੀ ਸੋਚਦੇ ਨੇ? ਕਿਉਂਕਿ ਕਦੇ ਕਿਸੇ ਨੇ ਕਾਂਗਰਸ ਨੂੰ ਵੋਟ ਪਾਈ ਹੋਊ, ਕਿਸੇ ਨੇ ਆਮ ਆਦਮੀ ਪਾਰਟੀ ਨਹੀਂ ਪਾਈ ਹੋਊਗੀ, ਤੇ ਉਹ ਇੱਕ ਦੂਜੇ ਵਿਰੋਧੀ ਨੇ, ਪਰ ਜਦੋਂ ਹੁਣ ਇੱਕ ਮੰਚ ਦੇ ਉੱਪਰ ਸਾਂਝੇ ਫਰੰਟ ਦੇ ਉੱਪਰ ਚੋਣ ਲੜੀ ਜਾਊਗੀ।
ਇਹ ਤਾਂ ਜੀ ਗੱਲ ਇਹ ਹੈ ਜੀ, ਇਹ ਸਰਕਾਰਾਂ ਦੋਵੇਂ ਕੰਮ ਇੰਨਾ ਕੀਤਾ ਨਹੀਂ ਇਹਨਾਂ ਨੇ। ਸਾਨੂੰ ਇੰਨਾ ਪਤਾ ਜੀ, ਜਿੰਨਾ ਕੰਮ ਅਕਾਲੀ ਦਲ ਨੇ ਕਰਤਾ ਹੋਰ ਕੋਈ ਸਰਕਾਰ ਨਹੀਂ ਕਰ ਸਕਦੀ। ਬਸ ਸਾਨੂੰ ਇਸ ਅਲਾਇੰਸ ਦਾ ਕੋਈ ਫਾਇਦਾ ਨਹੀਂ ਜੀ।
ਬਾਪੂ ਜੀ, ਤੁਸੀਂ ਕਿਵੇਂ ਦੇਖਦੇ ਹੋ, ਤੁਹਾਡਾ ਕੀ ਤਜਰਬਾ ਕਹਿੰਦਾ?
ਅਕਾਲੀ ਦਲ ਨੇ ਸਾਡਾ ਤਾਂ ਬੇੜਾ ਗਰਕ ਕਰਤਾ। ਪੋਲਟਰੀ ਟੈਕਸ ਲਾਤਾ ਸਾਡੇ ਘਰਾਂ ਤੇ, ਜਿਹੜੇ ਅਸੀਂ ਰਜਿਸਟਰੀਆਂ ਕਰਾਈਆਂ ਨੇ ਗਰੀਬ ਆਦਮੀਆਂ ਨੂੰ, ਉਹ ਪਿੰਡਾਂ 'ਚ ਧੱਕਾ ਨਹੀਂ ਲਾਇਆ, ਅਸੀਂ ਇੱਥੇ ਮਾਰਤੇ। ਅਕਾਲੀ ਦਲ ਕੀ ਇੱਕ ਭਲਾ ਮਾਨਸ ਹੈ, ਆਹ ਸਾਰਾ ਲੁੱਟ ਕੇ ਖਾ ਗਿਆ ਅਕਾਲੀ ਦਲ ਸਾਰਾ ਪੰਜਾਬ। ਮੈਂ ਮੈਂ ਤਾਂ ਇਹੀ ਗੱਲ ਕਹੂੰਗਾ, ਮੁੜ ਕੇ ਅਕਾਲੀ ਦਲ ਨਾ ਆਵੇ, ਅਕਾਲੀ ਦਲ ਤਾਂ ਆਵੇ ਨਾ ਮੁੜ ਕੇ, ਇਹੋ ਜਿਹਾ ਬੇਈਮਾਨ ਅਕਾਲੀ ਦਲ ਹੈ।
ਮੈਂ ਉਹੀ ਗੱਲ ਕਰਦੇ ਆ ਵੀ ਸਾਰੀਆਂ
ਤੈਨੂੰ ਮੈਂ ਦੱਸਾਂ,
ਨਹੀਂ, ਸਾਰੀਆਂ ਪਾਰਟੀਆਂ ਕਿਸੇ ਨੂੰ ਕੋਈ ਆਪਣੀ ਪਾਰਟੀ ਚੰਗੀ ਲੱਗ,
ਪਾਰਟੀਆਂ ਦੇ ਬਸ ਕਾਂਗਰਸ ਚੰਗੀ ਹੈ ਨੇ, ਕਾਂਗਰਸ ਚੰਗੀ ਹੈ ਹੋਰਾਂ ਪਾਰਟੀਆਂ ਨਾਲੋਂ।
ਜੇ ਜੇ ਹੁਣ ਰਲ ਕੇ ਚੋਣਾਂ ਹੁਣ ਪੂਰੇ ਦੇਸ਼ 'ਚ ਕੇਂਦਰ ਸਰਕਾਰ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ, ਭਾਜਪਾ
ਨਾ ਕੱਲੇ ਕੱਲੇ ਜਿੱਤਣਗੇ, ਰਾਹੁਲ ਕੇ ਨਹੀਂ ਜਿੱਤ ਸਕਦੇ, ਕੱਲੇ ਕਾਂਗਰਸ ਜਿੱਤਣਗੇ, ਜਿ- ਜਿੱਤਣਗੇ ਬਸ, ਸਿੱਧੀ ਗੱਲ ਹੈ।
ਰਲ ਕੇ ਨਹੀਂ ਜਿੱਤ ਸਕਦਾ।
ਨਹੀਂ ਰਲ ਕੇ ਜਿੱਤ ਸਕਦੇ। ਇਹ ਮੈਂ ਜੇ ਹਰ ਜਗ੍ਹਾ ਚੱਲਣੀ ਸਰਕਾਰ ਇਹਨਾਂ ਦੀ, ਖਿਚੜੀ ਬਣ ਜੂ, ਫੇਰ ਨਹੀਂ ਚੱਲਦੀ ਹੈਗੀ।
ਬਿਲਕੁਲ, ਰਲ ਕੇ ਫਾਇਦਾ ਜੀ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜੇ ਕਾਂਗਰਸ ਇਕੱਲੀ ਲੜਦੀ ਆ ਉਹਨਾਂ ਨੂੰ ਫਾਇਦਾ ਹੋਊਗਾ, ਕਿਉਂ ਆਪ ਪਾਰਟੀ ਦੇ ਨਾਲ ਭਗਵੰਤ ਮਾਨ ਨੇ ਗੱਪਾਂ ਦੇ ਸਿਵਾਏ ਕੁਛ ਨਹੀਂ ਕੀਤਾ ਇੱਥੇ। ਬਿਜਲੀ ਦੇ ਬਿੱਲ ਮਾਫ ਕਰਨ ਤੋਂ ਬਾਅਦ ਤੁਸੀਂ ਇਹ ਕਹਿੰਦੇ ਸੀਗਾ ਮੈਂ ਮੈਂ ਜੀ ਪਿੰਡ ਦੀਆਂ ਪੰਚਾਇਤ ਚੱਟ ਉੱਥੇ ਬੈਠਾਂਗੇ ਜੀ, ਉਹ ਸਾਰੇ ਉੱਥੇ ਕੰਮ ਕਰਨ ਆਇਆ ਕਰਨਗੇ ਤੁਹਾਡੇ ਕੋਲ। ਚੰਡੀਗੜ੍ਹ ਜਾਂਦੇ ਹਾਂ ਅਸੀਂ, ਸੈਕਟਰੀਏਟ ਜੇ ਕਿਸੇ ਨੂੰ ਮਿਲਣਾ ਹੋਵੇ ਪਹਿਲਾਂ ਥੱਲੇ ਪਾਸ ਤਾਂ ਬਣਦਾ ਜਦੋਂ ਤੱਕ ਉੱਤੋਂ ਫੋਨ ਨਹੀਂ ਆਉਂਦਾ।
ਪਰ ਉਹ ਕਹਿੰਦੇ ਕੰਮ ਸਾਰੇ ਹੋ ਰਹੇ ਨੇ, ਹਾਲ ਹੀ ਦੇ ਵਿੱਚ ਜਿਹੜੀਆਂ ਜਿਹੜੇ ਪੈਂਡਿੰਗ ਇੰਤਕਾਲ ਦੀ ਸਾਰਾ ਕੁਝ ਪੂਰਾ ਕਰਿਆ, ਵਿਸ਼ੇਸ਼ ਕੈਂਪ ਲਾ ਕੇ ਘਰ ਘਰ ਡੋਰ ਟੂ ਡੋਰ ਜਾ ਕੇ ਜਿਹੜੇ ਇੱਕ ਜਿਹੜਾ ਸਕੀਮ ਸ਼ੁਰੂ ਕਰੀ ਆ ਕਿ ਜਿਹੜੇ ਤੁਹਾਡੇ ਡਾਕੂਮੈਂਟ ਨੇ ਜਿਹੜੇ ਤੁਹਾਡੇ ਘਰੇ ਬਣਿਆ ਕਰਨਗੇ।
ਨਹੀਂ, ਬਿਲਕੁਲ ਨਹੀਂ ਬਣੇ ਡਾਕੂਮੈਂਟ ਘਰਾਂ 'ਚ। ਮੈਂ ਤੁਹਾਨੂੰ ਦੱਸ ਰਿਹਾ, ਚੰਡੀਗੜ੍ਹ ਦੀ ਗੱਲ ਦੱਸਦਾ ਮੈਂ। ਸੈਕਟਰੀਏਟ ਜੇ ਕਿਸੇ ਮੰਤਰੀ ਨੂੰ ਜਾਂ ਸੈਕਟਰੀ ਨੂੰ ਮਿਲਣਾ ਹੋਵੇ ਜਾ ਕੇ, ਪਹਿਲਾਂ ਥੱਲੇ ਖੜ੍ਹਨਾ ਪੈਂਦਾ ਪਾਸ ਵਾਲੇ ਕੋਲ, ਉੱਤੋਂ ਫੋਨ ਆਊਗਾ ਤਾਂ ਤੁਹਾਡਾ ਪਾਸ ਹੋਊ, ਤਾਂ ਤੁਸੀਂ ਜਾਓਗੇ। ਮੇਰੇ ਨਾਲ ਬੀਤੀ ਆ, ਛੇ ਵਾਰੀ ਮੈਂ ਗਿਆ। ਸੈਕਟਰੀ ਸਾਹਿਬ ਅੱਜ ਹਾਈ ਕੋਰਟ ਗਏ ਹੋਏ ਨੇ ਜੀ, ਸੈਕਟਰੀ ਸਾਹਿਬ ਦਿੱਲੀ ਗਏ ਹੋਏ ਨੇ ਜੀ, ਕੋਈ ਪਾਸ ਨਹੀਂ ਬਣਾਉਂਦਾ ਉੱਥੇ, ਖੱਜਲ ਖੁਆਰ ਹੋ ਰਿਹਾ। ਇਹਦੇ ਨਾਲ ਤਾਂ ਅਕਾਲੀਆਂ ਅਕਾਲੀਆਂ ਦੇ ਟਾਈਮ ਕੋਈ ਕਿਸੇ ਨੂੰ ਕੋਈ ਪੁੱਛਦਾ ਹੀ ਨਹੀਂ ਸੀਗਾ, ਪਾਸ ਬਣਾਉਂਦੇ ਸੀ, ਜਿਹਨੂੰ ਮਰਜ਼ੀ ਜਾ ਕੇ ਆਪਾਂ ਮਿਲ ਸਕਦੇ ਸੀਗੇ।
ਇੰਡੀਆ ਅਲਾਇੰਸ ਜਿਹੜਾ ਵੱਡੇ, ਕਿਉਂਕਿ ਹਰ ਸਟੇਟ ਦੇ ਵਿੱਚ ਦੇਖਿਆ ਜਾ ਰਿਹਾ ਕਿ ਜਿਹੜੀ ਪਾਰਟੀ ਉੱਥੇ ਮਜ਼ਬੂਤ ਆ ਉਹਦੇ ਨਾਲ ਸਮਝੌਤਾ ਹੋ ਰਿਹਾ ਹੈਗਾ, ਉੱਥੇ ਉਸ ਨੂੰ ਨਾਲ ਲੈ ਕੇ ਚੱਲਿਆ ਜਾ ਰਿਹਾ, ਘੱਟ ਸੀਟਾਂ ਨੇ ਉਸ ਤੋਂ ਵੱਧ ਲਿੱਤੀਆਂ ਜਾ ਰਹੀਆਂ ਨੇ। ਹੁਣ ਤੁਸੀਂ ਕਿਵੇਂ
ਦੇਖੋ, ਬੰਦੇ ਤਾਂ ਉਹੀ ਨੇ, ਮਤਲਬ ਕਿ ਆਪਣਾ ਜਿਵੇਂ ਕਹਿੰਦੇ ਕਫਨ ਚੇਂਜ ਕਰ ਲੈਂਦੇ ਆ, ਉਹੀ ਹਾਲ ਹੈ ਇਹਨਾਂ ਦਾ। ਅਤੇ ਪਾਰਟੀ ਇੱਕ ਦੂਜੇ ਤੋਂ ਦੂਜੀ ਪਾਰਟੀ ਚਲੇ ਜਾਂਦੇ ਨੇ, ਬੰਦੇ ਤਾਂ ਉਹੀ ਨੇ, ਪਰ ਰਿਲਾਇੰਸ ਜੇ ਕਰ ਲੈਂਦੇ ਆ ਤਾਂ ਉਹਦਾ ਕੋਈ ਜ਼ਿਆਦਾ ਬੈਨੀਫਿਟ ਜਿਹਾ ਹੁੰਦਾ ਲੱਗਦਾ ਨਹੀਂ। ਬਾਕੀ ਰਹੀ ਇਹਨਾਂ ਨੂੰ ਜਿਹੜਾ ਫ੍ਰੀ ਵਾਲਾ ਸਿਸਟਮ ਹੈ, ਜਿੰਨੀ ਦੇਰ ਇਹ ਬੰਦ ਨਹੀਂ ਕਰਦੇ ਉਨੀ ਦੇਰ ਤੱਕ ਸਾਡੇ ਪੰਜਾਬ ਦਾ ਖਾਸ ਕਰਕੇ ਭਲਾ ਨਹੀਂ ਹੋ ਸਕਦਾ।
ਭਾਈ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਜੀ ਚੀਜ਼ਾਂ ਨੂੰ, ਕਿਵੇਂ ਦੇਖਦੇ ਹੋ?
ਹੂੰ। ਹਾਂਜੀ, ਮੈਂ ਮੇਲਾ ਸਿੰਘ ਪੁੰਨਾਵਾਲ, ਅ, ਕਲਾਸਪੁਰ ਯ- ਅ, ਯੂਨੀਅਨ ਦਾ ਬੈ- ਆਪਣਾ ਜ਼ਿਲ੍ਹਾ ਪ੍ਰ- ਪ੍ਰੈਜ਼ੀਡੈਂਟ ਹਾਂ। ਅਤੇ ਅੱਜ ਦਾ ਜਿਹੜਾ ਮਾਹੌਲ ਹੈ, ਇੱਕ ਤਾਂ ਸਾਡੇ ਪੰਜਾਬ ਹੈ ਜਿਹੜਾ, ਇਹ ਇੱਕ ਪੇਂਡੂ ਦਿਹਾਤੀ ਹੈ।
ਜਿਹਦੇ ਕਰਕੇ ਜ਼ਿਆਦਾ ਜਿਹੜਾ ਇਹ ਦਿਹਾ ਮਤਲਬ ਜਿਹੜੀਆਂ ਵੋਟਾਂ ਨੇ ਸੱਤਰ ਪਰਸੈਂਟ ਦੇ ਕਰੀਬ ਪਿੰਡਾਂ ਦੀਆਂ ਨੇਗੀਆਂ। ਪਿੰਡਾਂ ਦੇ ਅੱਜ ਤੁਸੀਂ ਹਾਲਾਤ ਦੇਖ ਲਓ ਵੀ ਕਿਸਾਨੀ ਦਾ ਮੁੱਦਾ ਅਤੇ ਹੋਰ ਜਿਹੜੇ ਬਹੁਤ ਜ਼ਿਆਦਾ ਕਾਲੇ ਕਾਨੂੰਨ ਲੈ ਕੇ ਆਏ ਆ, ਅਤੇ ਉਹਦੇ ਸੰਬੰਧ ਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਵੀ ਅਸੀਂ ਬੀ ਜੇ ਪੀ ਨੂੰ ਬਾਹਲਾ ਵਧੀਆ ਨਹੀਂ ਮੰਨਦੇ ਹੈਗੇ, ਕਿਉਂਕਿ ਇਹਨੇ ਮਤਲਬ ਹੁਣ ਤੱਕ ਹੈ ਜਿਹੜਾ ਜਿੰਨੇ ਵੀ ਪ੍ਰਾਈਵੇਟ ਸੈਕਟਰ 'ਤੇ ਪਹਿਲਾਂ ਤਾਂ ਉਹ ਸਰਕਾਰੀ ਪਬਲਿਕ ਸੈਕਟਰ 'ਤੇ ਉਹ ਸਾਰੇ ਖਤਮ ਕਰਤੇ ਤਕਰੀਬਨ ਤਕਰੀਬਨ ਜੇ ਅਸੀਂ ਕਹਿ ਦਈਏ, ਜਿਹਦੇ 'ਚ ਹੁਣ ਅੰਨੀ ਲੁੱਟ ਹੋ ਰਹੀ ਹੈ। ਠੇਕੇਦਾਰੀ ਸਿਸਟਮ ਲੈ ਕੇ ਆ ਗਏ, ਕੰਪਨੀਆਂ ਲੈ ਕੇ ਆ ਗਏ। ਇੱਥੇ ਪੰਜਾਬ ਦੇ ਵਿੱਚ ਹੀ ਅਸੀਂ ਦੇਖਦੇ ਹਾਂ ਵੀ ਪੂਰਾ ਜਿਹੜਾ ਹੈਗਾ ਸਾਰਾ ਕਿਰਤੀ ਵਰਗ ਹੈ ਜਿਹੜਾ ਲੁੱਟਿਆ ਜਾ ਰਿਹਾ। ਜੇ ਕੋਈ ਮੁਲਾਜ਼ਮ ਰੱਖਦੇ ਆ ਨਾ, ਉਹਨੂੰ ਪੂਰੀ ਮਿਹਨਤਾਨਾ ਮਿਲਦਾ, ਕਿਰਤ ਕਾਨੂੰਨਾਂ ਦੇ ਹਿਸਾਬ ਦੇ ਨਾਲ ਕੋਈ ਉਹਨੂੰ ਮਤਲਬ ਕਿਰਤ ਨਹੀਂ ਮਿਲਦੀ ਹੈ। ਮਨਮਰਜ਼ੀ ਦੇ ਨਾਲ ਕੋਈ ਵੀ ਹੈ ਉਹ ਮਤਲਬ ਮਨਮਰਜ਼ੀ ਦੇ ਨਾਲ ਉਹਨਾਂ ਨੂੰ ਦੇ ਰਿਹਾ।
ਤੁਸੀਂ ਕਹਿ ਰਹੇ ਹੋ ਕਿ ਭਾਜਪਾ ਮਤਲਬ ਕਿ ਸਹੀ ਨਹੀਂ ਫਿੱਟ ਬੈਠਦੀ, ਪਰ ਉਸ ਨੂੰ ਲੈ ਕੇ ਹੁਣ ਜੇ ਤੁਸੀਂ ਇਲੈਕਸ਼ਨ ਪਾਉਣੀ ਆ,
ਉਹਦੇ ਵਿੱਚ ਕੀ ਹੈ ਵੀ ਹੁਣ ਤੁਸੀਂ ਦੇਖ ਲਓ ਵੀ ਅੱਜ ਜਿਹੜਾ ਪੂਰਾ ਡਰਾਈਵਰ ਤਬਕਾ ਹੈ, ਚਾਹੇ ਉਹ ਟੈਕਸੀ ਵਾਲਾ ਹੈ, ਚਾਹੇ ਉਹ ਡਰਾਈਵਰ ਹੈ, ਕੋਈ ਵੀ ਹੈ, ਮਤਲਬ ਡਰਾਈਵਰ ਤਬਕਾ ਉਹ ਸਾਰਾ ਸੜਕਾਂ ਦੇ ਉੱਤੇ ਆ। ਇਸ ਤਰ੍ਹਾਂ ਦੇ ਕਾਨੂੰਨ ਬਣਾ ਤੇ ਵੀ ਉਹਨੂੰ ਦਸ ਸਾਲ ਦੀ ਸਜ਼ਾ ਹੋ ਜੂ ਜੀ, ਉਹਨੂੰ ਇੰਨਾ ਜੁਰਮਾਨਾ ਹੋਊਗਾ।
ਆਮ ਬੰਦਾ ਵੋਟ ਕਿਹਨੂੰ ਪਾਊਗਾ? ਆਮ ਮੈਂ ਉਹ ਗੱਲ ਕਰਦਾ, ਤੁਸੀਂ ਮੈਨੂੰ ਸਮਝ ਨਹੀਂ ਰਹੇ। ਮੈਂ ਵੋਟ ਕਿਹਨੂੰ ਪਾਉਂਗੇ ਜੇ ਇਕੱਠਾ ਹੋ ਜਾਂਦਾ, ਅਲਾਈਅੰਸ ਹੋ ਜਾਂਦਾ? ਹੁਣ ਉਰੇ ਤੁਸੀਂ ਕਦੇ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਈ ਹੋਗੀ, ਕਿਸੇ ਨੇ ਕਾਂਗਰਸ ਨੂੰ ਨਹੀਂ ਪਾਈ ਹੋਗੀ, ਹੁਣ ਸਾਂਝਾ ਉਮੀਦਵਾਰ ਜਦੋਂ ਆਊ।
ਮੈਂ ਮੈਂ ਉਹੀ ਗੱਲ ਕਰਕੇ ਕਹਿ ਰਿਹਾ ਵੀ ਪਬਲਿਕ ਆ ਜਿਹੜੀ, ਉਹ ਪਬਲਿਕ ਹੁਣ ਇਹ ਦੇਖਣਾ ਚਾਹੁੰਦੀ ਆ ਵੀ ਪਿਛਲੇ ਸੱਤਰ ਸਾਲ ਦੇ ਤੋਂ ਲੈ ਕੇ, ਕਹਿੰਦੇ ਵੀ ਸੱਤਰ ਸਾਲ ਦੇ ਵਿੱਚ ਕੁਛ ਨਹੀਂ ਹੋਇਆ, ਅਤੇ ਸੱਤਰ ਸਾਲ 'ਤੇ ਅਤੇ ਆਹ ਦਸ ਸਾਲ ਜਿਹੜੇ ਲੰਘੇ ਆ, ਇਹਨਾਂ ਦਾ ਦੋਨਾਂ ਦਾ ਮਤਲਬ ਮਿਲਾਪ ਕਰਕੇ ਇਹ ਦੁਨੀਆ ਦੇਖੂਗੀ ਵੀ ਕਿਹੜੇ ਸਮੇਂ ਦੇ ਵਿੱਚ ਕਿੰਨੀ ਕੁ ਤਰੱਕੀ ਕਿਹਨੇ ਕਰੀ ਹੈ ਅਤੇ ਕਿੰਨੀ ਕਿਹਨੇ ਕਰੀ ਹੈ, ਅਤੇ ਉਸ ਤਰ੍ਹਾਂ ਦਾ ਕਿ ਮਤਲਬ ਗੁਜ਼ਾਰਾ ਕਿਸ ਤਰ੍ਹਾਂ ਵਧੀਆ ਹੋ ਰਿਹਾ ਸੀ ਜਾਂ ਘਟੀਆ ਹੋ ਰਿਹਾ ਸੀਗਾ, ਉਹ ਤਾਂ ਆਮ ਪਬਲਿਕ ਨੇ ਦੇਖਣਾ ਹੈ। ਪਰ ਸਾਡੀ ਜਿਹੜੀ ਨਜ਼ਰ ਦੇ ਵਿੱਚ ਹੈਗਾ ਵੀ ਵੀ ਇੱਕ ਤਾਂ ਇਹ ਮੁੱਦਾ ਲੈ ਕੇ ਆ ਜਿਹੜਾ ਧਾਰਮਿਕ ਮੁੱਦਾ, ਜਿਵੇਂ ਆਪਾਂ ਹੁਣ ਸਾਰਾ ਦਿਨ ਟੀਵੀਆਂ 'ਤੇ, ਨੈਸ਼ਨਲ ਟੀਵੀਆਂ 'ਤੇ ਦੇਖਦੇ ਹਾਂ, ਉਹਨਾਂ ਉੱਤੇ ਸਾਰਾ ਹੀ ਮੰਦਰਾਂ ਦਾ, ਧਰਮ ਦਾ ਲੈ ਕੇ ਇਹ ਚੱਲ ਰਹੇ ਹੈਗੇ। ਅਤੇ ਉਹਦੇ ਵਿੱਚ ਜਾ ਕੇ ਤੁਸੀਂ ਮੰਦਰਾਂ ਦੇ ਵਿੱਚ ਜਦੋਂ ਅਸੀਂ ਜਾਵਾਂਗੇ, ਇਹ ਨਹੀਂ ਮੈਂ ਕਿਸੇ ਨੂੰ ਕਹਿੰਦਾ ਵੀ ਮੈਂ ਧਰਮ ਦੇ ਖਿਲਾਫ ਨਹੀਂ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਦੂਸਰੀ ਗੱਲ ਹੈ ਵੀ ਜਿੰਨੇ ਅਸੀਂ ਮੰਦਰ ਬਣਾਵਾਂਗੇ, ਉੱਥੇ ਜਾ ਕੇ ਬਾਹਰਲੇ ਪਾਸੇ ਨਾ ਅਤੇ ਉੱਥੇ ਜਿਹੜੇ ਮੰਗ ਆਪਣਾ ਭਿਖਾਰੀ ਕਹਿੰਦੇ ਆ, ਉਹਨਾਂ ਦੀਆਂ ਲਾਈਨਾਂ ਲੱਗਣਗੀਆਂ, ਨਾ ਕਿ ਉੱਥੇ ਉੱਥੇ ਕੋਈ ਯੂਨੀਵਰਸਿਟੀ ਬਣਾਉਂਦੇ ਜਾਂ ਕੋਈ ਵਧੀਆ ਬਣਾਉਂਦੇ ਜਿੱਥੋਂ ਪੜ੍ਹ ਲਿਖ ਕੇ ਸਾਡੇ ਜਿਹੜੇ ਨੌਜਵਾਨੀ ਹੈ ਉਹ ਅੱਗੇ ਵੱਧਦੀ। ਇਹ ਧਰਮ ਦੇ ਲੈ ਕੇ ਵੀ ਵੋਟਾਂ ਮੇਰਾ ਖਿਆਲ ਇਹ ਲੈ ਜਾਣਗੇ, ਕੋਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਪਰ ਇਹ ਗੱਲਾਂ ਸਾਨੂੰ ਸਾਰੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਸੀਂ ਦੇਖਾਂਗੇ ਨਾ, ਇਹ ਇਹ ਸਾਡੇ ਦੇ ਉੱਤੇ ਜਿਹੜਾ ਹੈਗਾ ਮਾੜਾ ਇਹਦਾ ਅਸਰ ਜਾਏਗਾ ਇਸ ਗੱਲ ਦਾ। ਸਾਨੂੰ ਰੁਜ਼ਗਾਰ ਚਾਹੀਦਾ, ਸਾਨੂੰ ਫ੍ਰੀ ਦੀ ਕੋਈ ਚੀਜ਼ ਨਹੀਂ ਚਾਹੀਦੀ। ਜਿੱਥੇ ਤੱਕ ਕਹਿੰਦੇ ਆ ਜੇ ਪੂਰੀ ਮਿਹਨਤ ਹੈ, ਹੁਣ ਮੈਂ ਪੂਰੀ ਤਨਖਾਹ ਲੈ ਰਿਹਾ, ਮੈਂ ਰੈਗੂਲਰ ਸੀਗਾ, ਮੈਂ ਹੁਣ ਪੈਨਸ਼ਨ ਵੀ ਲੈ ਰਿਹਾ, ਮੈਂ ਤਨਖਾਹ ਵੀ ਲੈ ਰਿਹਾ, ਮੈਂ ਕਦੇ ਵੀ ਕੋਈ ਜਿਹੜਾ ਫ੍ਰੀ ਵਾਲਾ ਕੰਮ ਕਦੇ ਨਹੀਂ ਲੈਤਾ। ਹਾਲਾਂਕਿ ਕਹਿੰਦੇ ਨੇ ਵੀ ਤੂੰ ਆ ਘਰਦਿਆਂ ਦੇ ਨਾਂ 'ਤੇ ਕਰਦੇ, ਬੱਚਿਆਂ ਦੇ ਨਾਂ 'ਤੇ ਕਰਦੇ, ਮੈਂ ਕਹਿੰਦਾ ਬਿਲਕੁਲ ਨਹੀਂ ਲੋੜ ਯਾਰ, ਮੈਨੂੰ ਮਿਲਦਾ ਸਾਰਾ ਕੁਛ, ਮੈਂ ਖਰੀਦੂੰਗਾ। ਮਿਹਨਤ ਦਾ ਮੁੱਲ ਪੂਰਾ ਦਿਓ, ਹਰ ਇੱਕ ਚੀਜ਼ ਖਰੀਦ ਲੂ। ਫ੍ਰੀ ਵਾਲਾ ਦੇ ਕੇ ਤਾਂ ਤੁਸੀਂ ਬੇੜਾ ਗਰਕ ਕਰਤਾ ਨਾ ਪੂਰੇ ਮੁਲਕ ਦਾ। ਇਸ ਕਰਕੇ ਕਿੰਨਾ ਕੁ ਹੈ, ਜੇ ਹੁਣ ਪੰਜ ਕਿਲੋ ਅਨਾਜ ਦੇਤਾ, ਇਹਦਾ ਪੰਜ ਕਿਲੋ ਅਨਾਜ ਨਾਲ ਇਕੱਲਾ ਖਾ ਕੇ ਤਾਂ ਨਹੀਂ ਗੁਜ਼ਾਰਾ ਹੁੰਦਾ।
ਉਹ ਸੈਲਰੀ ਉਨੀ ਹੋਣੀ ਚਾਹੀਦੀ ਆ, ਤਨਖਾਹਾਂ ਉਨੀ ਹੋਣੀ ਚਾਹੀਦੀਆਂ, ਬੰਦਾ ਆਪ ਨਿਰਭਰ ਹੋਵੇ, ਆਪ ਖਰੀਦ ਸਕੇ।
ਬਿਲਕੁਲ ਠੀਕ ਹੈ ਜੀ। ਜਦੋਂ ਪੇ ਕਮਿਸ਼ਨ ਇਹ ਕਹਿ ਰਹੇ ਆ, ਆਪਣੀਆਂ ਜਥੇਬੰਦੀਆਂ ਨੇ ਸਾਰਾ ਕੁਝ ਲਿਖ ਕੇ ਦਿੱਤਾ, ਉਹਨੂੰ ਐਕਸੈਪਟ ਕਰਿਆ ਵੀ ਹਾਂ ਠੀਕ ਹੈ ਇਹ, ਵੀ ਸਾਨੂੰ ਇੱਕ ਪਰਿਵਾਰ ਆ ਚਾਹੇ ਪੰਜ ਜੀਆਂ ਦਾ ਪਰਿਵਾਰ ਆਪਾਂ ਮੰਨ ਕੇ ਚੱਲੀਏ ਕਿ ਉਹਦੇ ਉੱਤੇ ਇੰਨਾ ਖਰਚਾ ਆਉਂਦਾ, ਛੱਬੀ ਹਜ਼ਾਰ ਅਸੀਂ ਬਣਾਇਆ ਵੀ ਘੱਟ ਤੋਂ ਘੱਟ ਇੱਕ ਪਰਿਵਾਰ ਨੂੰ ਛੱਬੀ ਹਜ਼ਾਰ ਰੁਪਈਆ ਚਾਹੀਦਾ ਤਾਂ ਜਾ ਕੇ ਉਹਦਾ ਗੁਜ਼ਾਰਾ ਹੋਣਾ। ਹੁਣ ਇੱਥੇ ਤਾਂ ਸੱਤ ਅੱਠ ਹਜ਼ਾਰ ਦਿੰਦੇ ਆ, ਕਿਵੇਂ ਗੁਜ਼ਾਰਾ ਹੋਊਗਾ? ਅਤੇ ਉਹ ਫ੍ਰੀ ਕਿੰਨਾ ਦਿੰਦੇ ਆ? ਪੰਜ ਕਿਲੋ ਅਨਾਜ ਪੱਚੀ ਕਿਲੋ ਬਣਿਆ ਪੰਜ ਜੀਆਂ ਦਾ, ਪੱਚੀ ਕਿਲੋ ਨੂੰ ਪੱਚੀ ਨਾਲ ਹੀ ਗੁਣਾ ਕਰ ਲਓ, ਕਿੰਨਾ ਬਣਿਆ? ਛੇ ਸੱਤ ਸੌ ਰੁਪਈਆ ਬਣਿਆ। ਛੇ ਸੱਤ ਸੌ ਨਾਲ ਦੱਸੋ ਪਰਿਵਾਰ ਚੱਲ ਪਊ? ਬਾਕੀ ਉਹਦਾ ਮੈਡੀਕਲ ਵੀ ਹੈ, ਉਹਦੇ ਬੱਚਿਆਂ ਦੀ ਪੜ੍ਹਾਈ ਵੀ ਹੈ, ਹੋਰ ਖਰਚੇ ਵੀ ਨੇ। ਇਹ ਸਾਰਾ ਕੁਛ ਜੇ ਅਸੀਂ ਮਿਲਾਈਏ ਤਾਂ ਇਹ ਉਹਦੇ ਨਾਲ ਕੋਈ ਉਹ ਤਾਂ ਨਹੀਂ ਪੂਰਤਾ ਪੂਰਤੀ ਤਾਂ ਨਹੀਂ ਹੁੰਦੀ ਹੈਗਾ। ਇਸ ਕਰਕੇ ਇਹਨਾਂ ਗੱਲਾਂ ਨੂੰ ਛੱਡ ਕੇ ਰੁਜ਼ਗਾਰ ਦਿਓ। ਨੌਜਵਾਨੀ ਬਾਹਰ ਤੁਰੀ ਜਾ ਰਹੀ ਹੈ, ਕੋਈ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਗੈਰਾ ਹੋਰ, ਸਾਰੇ ਜਿੰਨੇ ਇੱਥੇ ਰਹਿ ਕੀ ਗਿਆ ਦੱਸੋ ਮੈਨੂੰ। ਅਤੇ ਹਜੇ ਅਸੀਂ ਕਹਿ ਕਹਿੰਦੇ ਹਾਂ ਵੀ ਤਰੱਕੀ ਹੈ, ਅਸੀਂ ਇੰਨੀ ਤਰੱਕੀ ਕਰਤੀ, ਜਿੱਥੇ ਬਵੰਜਾ ਹਜ਼ਾਰ ਦੀ ਦੋ ਹਜ਼ਾਰ ਚੌਦਾਂ ਦੇ ਵਿੱਚ ਅੱਸੀ ਹਜ਼ਾਰ ਰੁਪਈਆ ਨਾ ਅੱਸੀ ਕਰੋੜ ਲੋਕ ਹੈ ਜਿਹੜੇ ਉਹ ਹੁਣ ਅਨਾਜ ਲੈ ਰਹੇ ਆ ਫ੍ਰੀ ਦਾ। ਅਤੇ ਮਰੀ ਜਿਹੜੀ ਗਰੀਬੀ ਆ ਉਹ ਵਧੀਆ ਕਿ ਘਟੀ ਹੈ? ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ।
ਤੁਹਾਡਾ ਹਿਸਾਬ ਕਿਤਾਬ ਇਹੀ ਗੱਲ ਆ ਵੀ ਰੁਜ਼ਗਾਰ ਮਿਲੇ, ਪੈਸਾ ਮਿਲੇ। ਭਾਜੀ ਤੁਸੀਂ ਕਿਵੇਂ ਦੇਖਦੇ ਹੋ ਬਾਪੂ ਜੀ? ਛੋਟੇ ਸ਼ਬਦਾਂ 'ਚ ਚਾਹੂੰਗਾ ਮੈਂ ਕਿ ਜਿਹੜੇ ਇਕੱਠੇ ਹੋ ਕੇ ਚੋਣਾਂ ਲੜੀਆਂ ਜਾਂਦੀਆਂ ਨੇ ਇੱਕ ਪਾਰਟੀ ਦੇ ਖਿਲਾਫ, ਭਾਜਪਾ ਦੇ ਖਿਲਾਫ, ਸਾਰੇ ਦੇਸ਼ 'ਚ ਇੱਕ ਮੰਚ ਦੇ ਉੱਪਰ ਇਕੱਠੇ ਆ ਰਹੇ ਨੇ, ਕੀ ਤੁਹਾਨੂੰ ਫਾਇਦਾ ਲੱਗ ਰਿਹਾ ਹੈਗਾ?
ਇਹ ਗੱਲ ਇਹ ਆ ਵੀ ਜਿਹੜੇ ਇਹ ਦੋਨੇ ਰਿਲਾਇੰਸ ਹੋ ਰਹੀ ਆ, ਇਹਨਾਂ ਦੀ ਪਹਿਲਾਂ ਆਪ 'ਚ ਹੀ ਸੱਥਰੀ ਪੰਜਾਬ 'ਚ ਤਾਂ ਹੈ ਹੀ ਨਹੀਂ। ਪੰਜਾਬ 'ਚ ਕਾਂਗਰਸ ਵਾਲੇ ਤੇ ਆਪ ਵਾਲਿਆਂ ਦਾ ਤਾਂ ਸਹੀ ਹੈ ਹੀ ਨਹੀਂ ਗੱਠਜੋੜ। ਭਾਵੇਂ ਇਹ ਗੱਠਜੋੜ ਕਰ ਲੈਣ, ਫਿਰ ਵੀ ਵੱਖਰੇ ਵੱਖਰੇ ਲੋਕ ਵੋਟਾਂ ਪਾਉਣਗੇ, ਕਿਉਂਕਿ ਕਾਂਗਰਸ ਅੱਕੇ ਅੱਕੀ ਪਈ ਹੈ ਇਹਨਾਂ ਤੋਂ, ਆਪ ਵਾਲਿਆਂ ਤੋਂ ਲਗਾਤਾਰ।
ਉਹੀ ਗੱਲ ਕਰ ਰਿਹਾ ਕਿ ਹਰ ਰੋਜ਼ ਬਿਆਨ ਆਉਂਦਾ, ਭਾਵੇਂ ਕਿ ਉੱਪਰ ਇਕੱਠੇ ਇਕੱਠੇ ਹੋਣ ਦੀ ਗੱਲ ਹੋ ਰਹੀ ਆ, ਥੱਲੇ ਰਾਜਾ ਵੜਿੰਗ ਕਹਿ ਰਹੇ ਨੇ ਕਿ ਅਸੀਂ ਇਕੱਠੇ ਨਹੀਂ ਲੜਾਂਗੇ, ਪ੍ਰਤਾਪ ਬਾਜਵਾ ਕਹਿ ਰਹੇ ਅਸੀਂ ਇਕੱਲੇ ਨਹੀਂ ਲੜਾਂਗੇ, ਪਰ ਲੋਕ ਤਾਂ ਮਤਲਬ ਕਿ ਉਹਦੇ ਵਿੱਚ ਸੱਤ ਸੌ ਪੰਜ ਦੇ ਵਿੱਚ ਪੈ ਗਏ ਕਿ ਅਗਰ ਹੁਣ ਕੱਲ੍ਹ ਨੂੰ ਇਕੱਠੇ ਹੋ ਕੇ ਇੱਕ ਫੈਸਲਾ ਆ ਜਾਂਦਾ ਕਿ ਇੰਨੀਆਂ ਸੀਟਾਂ ਦੇ ਵਿੱਚ ਇਹ ਆਮ ਆਦਮੀ ਲੜੂਗੀ, ਇੰਨੇ ਦੇ ਕਾਂਗਰਸ ਰਲੂਗੀ, ਤਾਂ ਆਮ ਵੋਟਰ ਦਾ ਕੀ ਬਣੂ?
ਆਮ ਵੋਟਰ ਤਾਂ ਉਹੀ ਹੈ ਜੀ, ਵੰਡਿਆ ਗਿਆ। ਉਹ ਦੇਖੂਗਾ ਵੀ ਮੈਂ ਕਾਂਗਰਸ ਨੂੰ ਪਾਵਾਂ ਜਾਂ ਰਿਲਾਇੰਸ ਹੋ ਗਿਆ, ਹੋ ਸਕਦਾ ਰਿਲਾਇੰਸ ਦੇ ਵਿੱਚ ਉਹ ਅਕਾਲੀ ਦਲ ਨੂੰ ਹੀ ਪਾ ਦੇ, ਇਹ ਵੀ ਕੋਈ ਭੇਤ ਨਹੀਂ, ਕਿਉਂ ਪਾਰਟੀਆਂ ਦੋਨੇ ਹੀ ਖਤਰਨਾਕ ਨੇ। ਆਪ ਵਾਲੇ ਕਹਿੰਦੇ ਤੇ ਅਸੀਂ ਤਾਂ ਜੀ ਗਰੀਬੀ ਹਟਾ ਦਾਂਗੇ, ਜੇ ਕਰਾਂਗੇ, ਵਾਹ ਕਰਾਂਗੇ, ਇਹਨਾਂ ਨੇ ਕੁਛ ਨਹੀਂ ਕੀਤਾ ਬਿਲਕੁਲ ਹੀ।
ਛੋਟੇ ਸ਼ਬਦਾਂ 'ਚ ਮੈਂ ਚਾਹੂੰਗਾ ਇਕੱਲੇ ਕਿ ਥੋੜ੍ਹਾ ਥੋੜ੍ਹਾ ਕਮੈਂਟ, ਜੇ ਇਕੱਠੇ ਹੋ ਜਾਂਦੇ ਨੇ, ਮਤਲਬ ਕਿ ਤੁਸੀਂ ਕਹਿ ਰਹੇ ਹੋ ਕਿ ਵੋਟਰ ਕੀ ਸੋਚਦਾ ਸਭ ਤੋਂ?
ਵੋਟਰ ਦਾ ਇਸ ਇਸ ਦੇ ਇਸ ਟਾਈਮ ਦੇ ਵਿੱਚ ਜੇ ਵੋਟਰ ਹੈ, ਉਹ ਇਹ ਸੋਚਦਾ ਹੈ ਵੀ ਅਸੀਂ ਨਾ ਹੀ ਇਹਨਾਂ ਨੂੰ ਵੋਟ ਪਾਈਏ ਤਾਂ ਚੰਗੀ ਗੱਲ ਹੈ। ਜੇ ਇਕੱਠੇ ਹੋਣੇ ਆ ਵੀ ਆਪਦੇ ਘਰੇ ਦਾ ਟਿਕੇ ਰਹਾਂਗੇ, ਵੀ ਇਹਦਾ ਜੁੰਡਲੇ ਬਾਲ ਕਰਕੇ ਤਾੜੀ ਮਾਰੀ ਚੱਲ ਪੈਂਦੇ।
ਕਿਵੇਂ ਦੇਖਦੇ ਹੋ ਜੀ ਇਕੱਠੇ ਹੋ ਜਾਂਦੇ?
ਦੇਖੋ ਜੀ, ਅਸੀਂ ਇਹਨਾਂ ਬਾਰੇ ਕੁਛ ਨਹੀਂ ਕਹੇ। ਸਾਨੂੰ ਮੁਲਾਜ਼ਮਾਂ ਨੂੰ ਖਾਸ ਕਰਕੇ ਇਹਨਾਂ ਨੇ ਬਹੁਤ ਹਰਾਸਮੈਂਟ ਕਰਿਆ। ਸਾਡੀਆਂ ਡੀਏ ਦੀਆਂ ਕਿਸ਼ਤਾਂ ਸੈਂਟਰ ਗੌਰਮੈਂਟ ਛੱਤੀ ਛਿਆਲੀ ਪਰਸੈਂਟ ਲੈ ਰਹੇ ਨੇ, ਸਾਨੂੰ ਅਠੱਤੀ ਪਰਸੈਂਟ ਦੇ ਰਹੇ ਨੇ। ਜਿੰਨਾ ਅਸੀਂ ਇੱਥੇ ਜੱਦੋ ਜਹਿਦ ਕਰਿਆ, ਜਿੰਨੇ ਅਸੀਂ ਧਰਨੇ ਮੁਜ਼ਾਹਰੇ ਕਰੇ, ਸਾਡੇ ਧਰਨੇ ਮੁਜ਼ਾਹਰੇ ਇਹਨਾਂ ਦੇ ਕੋਈ ਅਸਰ ਨਹੀਂ ਹੋ ਰਿਹਾ। ਅਸੀਂ ਆਮ ਆਦਮੀ ਪਾਰਟੀ ਨੂੰ ਬਿਲਕੁਲ ਵੋਟ ਨਹੀਂ ਪਾਉਂਦੇ ਹੈ ਜੀ, ਕਾਂਗਰਸ ਨੂੰ ਸ਼ੱਕ ਪਾ ਦਈਏ।
ਨਾ ਕਹੋ
ਹਾਂ ਜੀ, ਨਾ ਇਕੱਠੇ ਹੋ ਕੇ ਫਿਰ ਇਹਨੂੰ ਨਹੀਂ, ਫਿਰ ਅਕਾਲੀ ਨੂੰ ਪਾਵਾਂਗੇ, ਨਾ ਦੂਜੇ ਉਹਨੂੰ, ਫਿਰ ਅਕਾਲੀਆਂ ਨੂੰ।
ਜੇ ਇਕੱਠੇ ਹੋ ਗਏ ਫਿਰ ਤਾਂ ਦੋਨੋਂ ਇੱਕ ਹੋ ਗਏ।
ਹਾਂ।
ਅੱਛਾ, ਜੇ ਇਕੱਠੇ ਹੋ ਜਾਂਦੇ ਨੇ ਜੀ ਕਿਵੇਂ ਵੋਟ ਫਿਰ?
ਨਹੀਂ, ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾ ਸਕਦੇ, ਨਾ ਕਾਂਗਰਸ ਨੂੰ ਪਾ ਸਕਦੇ। ਇਹ ਮੁਲਾਜ਼ਮਾਂ ਦੇ ਹੱਕ 'ਚ ਬਿਲਕੁਲ ਨਹੀਂ।
ਜੇ ਇਕੱਠੇ ਰ- ਰਲਦੇ ਨੇ, ਅ, ਲੜ ਕੇ ਚੋਣ ਲੜਦੇ ਨੇ, ਤਾਂ ਵੋਟਰ ਦਾ ਕੀ?
ਇਹਦੇ ਵਿੱਚ ਬੇਨਤੀ ਮੈਂ ਇਹ ਕਰਨਾ, ਜੇ ਇਕੱਠੇ ਹੋਣਗੇ ਲੜਨਗੇ ਤਾਂ ਸੀਟਾਂ ਦੀ ਵੰਡ ਕਰਨਗੇ। ਮੰਨ ਲਓ ਸੰਗਰੂਰ ਵਿਧਾਨ ਸਭਾ ਦਾ ਜਾਂ ਪਾਰਲੀਮੈਂਟ ਹਲਕੇ ਦੇ ਵਿੱਚ ਇੱਕ ਉਮੀਦਵਾਰ ਖੜੂਗਾ, ਉਹ ਸਾਂਝਾ ਖੜੂਗਾ, ਕਾਂਗਰਸ ਦਾ ਵੀ ਭਾਈ ਉਹਦਾ ਆਪ ਆਦਮੀ ਦਾ ਪਾਰਟੀ ਦਾ ਉਮੀਦਵਾਰ ਤਾਂ ਇੱਕ ਹੋਊਗਾ ਨਾ, ਉਹ ਸਾਂਝਾ ਹੋਣ ਕਰਕੇ ਵੋਟ ਉਸੇ ਨੂੰ ਪਾਵਾਂਗੇ ਜਿਹੜੇ ਕਿ ਅਲਾਇੰਸ ਵਾਲੇ ਹੋਣਗੇ। ਕਿਉਂਕਿ ਸਾਡਾ ਸਮਝੌਤਾ ਜਿਹੜਾ ਅਸੀਂ ਇਸ ਕਰਕੇ ਹੈ ਕਿ ਸੈਂਟਰ 'ਚ ਲੋਕ ਸਭਾ ਜਿਹੜੀ ਸਰਕਾਰ ਬਣਨੀ ਹੈ ਉਹ ਉਹ ਸੰਸਦ ਹੀ ਬਣਨੀ ਹੈ। ਉਹ ਸੰਸਦ ਦੇ ਵਿੱਚ ਸਾਡੀ ਹੋਂਦ ਕਰਨ ਕਾਇਮ ਰੱਖਣ ਦੇ ਖਾਤਰ ਸਾਡੇ ਸੂਬੇ ਦੀ ਸਰਕਾਰਾਂ ਨੂੰ ਉਹਦਾ ਫੋਲੋ ਕਰਨਾ ਪਊਗਾ, ਉਹਦੇ ਮੁਤਾਬਕ ਅਸੀਂ ਵੋਟ ਅਸੀਂ ਅਲਾਇੰਸ ਦੇ ਉਮੀਦਵਾਰ ਨੂੰ ਪਾਵਾਂਗੇ।
ਬਿਲਕੁਲ ਸਾਫ਼ ਤੌਰ ਤੇ ਅ, ਪੰਜਾਬ ਦੇ ਨੂੰ ਲ- ਲੈ ਕੇ ਪੂਰੇ ਦੇਸ਼ ਦੇ ਵਿੱਚ ਅ, ਗਠਬੰਧਨ ਨੂੰ ਲੈ ਕੇ ਜਿਹੜਾ ਪੂਰੀ ਅ, ਮਜ਼ਬੂਤੀ ਬਣ ਚੁੱਕੀ ਆ, ਸਿਰਫ ਸੀਟ ਸ਼ੇਅਰਿੰਗ ਹੋ ਰਹੀ ਆ। ਪਰ ਲੋਕਾਂ ਦਾ ਨਜ਼ਰੀਆ ਕੀ ਸੀ, ਲੋਕ ਕੀ ਸੋਚਦੇ ਨੇ, ਉਹ ਤੁਹਾਨੂੰ ਸੰਗਰੂਰ ਦੇ ਲੋਕਾਂ ਦਾ ਦੱਸਿਆ, ਕਿਉਂਕਿ ਇਹ ਪੜ੍ਹਿਆ ਲਿਖਿਆ ਵਰਗ ਆ ਜਿਨ੍ਹਾਂ ਨੇ ਕਾਫੀ ਸਮਾਂ ਸਰਕਾਰਾਂ ਵਿੱਚ ਨੌਕਰੀ ਕਰੀ ਆ। ਤਾਂ ਕੁਝ ਲੋਕ ਕਹਿ ਰਹੇ ਨੇ ਕਿ ਜੇ ਅਗਰ ਸਮਝੌਤਾ ਹੁੰਦਾ ਹੈ, ਇਕੱਠੇ ਚੋਣਾਂ ਲੜਦੇ ਨੇ, ਤਾਂ ਉਹ ਦੂਸਰੀ ਧਿਰ ਨੂੰ ਵੋਟ ਪਾਉਣਗੇ ਜਿਹੜੀ ਕਿ ਖੇਤਰੀ ਪਾਰਟੀ ਹੋਏਗੀ। ਕੁਝ ਕਹਿ ਰਹੇ ਨੇ ਕਿ ਅਗਰ ਭਾਜਪਾ ਦੇ ਖਿਲਾਫ ਜਾਣਾ, ਭਾਜਪਾ ਨੇ ਕੁਝ ਨਹੀਂ ਕੀਤਾ, ਤਾਂ ਸਾਨੂੰ ਵੋਟ ਅ, ਅਲਾਇੰਸ ਨੂੰ ਹੀ ਪਾਉਣੀ ਪਏਗੀ, ਭਾਵੇਂ ਕੋਈ ਵੀ ਜਿਹੜਾ ਉਮੀਦਵਾਰ ਉਹਨਾਂ ਦਾ ਅ, ਸਾਡਾ ਸਾਹਮਣੇ ਆਵੇ। ਹੁਣ ਦੇਖਣਾ ਹੋਵੇਗਾ ਕਿ ਸੀਟ ਸ਼ੇਅਰਿੰਗ ਦੇ ਉੱਪਰ ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਮਿਲਦੀਆਂ ਨੇ ਤੇ ਕੀ ਸਮੀਕਰਨ ਨੇ ਜਿਹੜੇ ਉਹ ਬਣਦੇ ਨੇ ਅ, ਜਦੋਂ ਹੁਣ ਇਲੈਕਸ਼ਨ ਹੋਣਗੀਆਂ। ਵਿੱਕੀ ਭੁੱਲਰ, Punjab Tak, Sangrur.